ਸਿੰਮੀ, ਮੈਨੂੰ ਤਾਂ ਚੇਤਾ ਭੁੱਲ ਗਿਆ ਦੱਸਣ ਦਾ, ਮੇਰਾ ਵੀਰ ਨਾ ਬੜਾ ਹੀ ਬੋਲਿਆ ਸੀ ਜਾ ਕੇ।
ਸੰਦੀਪ, ਇੱਕ ਗੱਲ ਉਹ ਵੀ ਸੱਚੇ ਸੀ, ਤੇਰਾ ਫੋਨ ਹੋ ਗਿਆ ਸੀ ਬੰਦ।
ਤੇ ਮੈਂ ਸੋਚਣ ਡਈ ਸੀ ਕਿ ਮੈਨੂੰ ਵੀ ਬਣਾ ਦਿਓ ਹਾਂ। ਭਾਬੀ ਆਪਣੀ ਨਾਲ ਨਾ ਥੋੜਾ ਬਹੁਤਾ ਕੰਮ ਕਰਾ ਦਿਆ ਕਰ, ਭਰਾ ਤੇਰਾ ਮੈਨੂੰ ਵੀ ਬੜੀਆਂ ਗੱਲਾਂ ਕਰਨ ਡਿਆ ਸੀਗਾ।
ਚਾਹ ਤੇ ਮੈਂ ਬਣਾਉਣੀ ਆ, ਮੇਰੀ ਇੱਕ ਗੱਲ ਸੁਣੋ ਪਹਿਲਾਂ।
ਦੱਸੋ ਤੇ ਹੁਣ ਤੈਨੂੰ ਪਿੰਡ ਜਾਣ ਦੀ ਪੈ ਗਈ ਆ। ਮੈਂ ਤੇ ਬੰਦੇ ਨੂੰ ਕਹਿ ਕੇ ਆਇਆ ਵਾਂ, ਕੱਲ ਉਹਨੇ ਦਿਹਾੜੀ ਤੇ ਆਉਣਾ ਵਾ।
ਉਦਾਂ ਨਾ ਮੈਂ ਤਾਂ ਉਹਨੂੰ ਬਹਾਨਾ ਜਿਹਾ ਲਾਇਆ ਸੀ, ਮੈਂ ਕਿਹਾ ਪਤਾ ਨਹੀਂ ਡੈਡੀ ਤੇਰੇ ਕੋਲ ਪੈਸੇ ਹੈਗੇ ਵੀ ਆ ਕਿ ਨਹੀਂ।
ਫਿਰ ਤੇਰੀ ਮਰਜ਼ੀ, ਮੈਂ ਤਾਂ ਆਂਦੀ ਹਾਂ ਦੋਵੇਂ ਮਾਂ ਪੁੱਤ ਜਾਂਦੇ ਤੇ ਭਾਵੇਂ ਸ਼ਾਮਾਂ ਨੂੰ ਘਰ ਆ ਜਾਂਦੇ।
ਸਿੰਮੀ, ਆ ਥੋੜਾ ਜਿਹਾ ਨਾ ਮੀਂਹ ਪੈ ਜਾਂਦਾ ਵਾ ਤੇ ਮੌਸਮ ਵਧੀਆ ਹੋ ਜਾਂਦਾ ਵਾ, ਨਹੀਂ ਤੇ ਕਿੰਨੀ ਗਰਮੀ ਆ।
ਬੜੀ ਗਰਮੀ।
ਇੱਥੇ ਬੈਠਾ ਨਹੀਂ ਜਾਣਾ।
ਨਾਲੇ ਮੈਨੂੰ ਇਹ ਗੱਲ ਦੱਸ, ਕੱਲ ਭਾਬੀ ਹੁਣਾਂ ਨੇ ਕੁਛ ਕਿਹਾ ਤੇ ਨਹੀਂ? ਮੈਨੂੰ ਤਾਂ ਬੜਾ ਹੀ ਫਿਕਰ ਲੱਗਾ ਸੀ ਤੇਰਾ।
ਸਿੰਮੀ, ਮੈਨੂੰ ਤਾਂ ਚੇਤਾ ਭੁੱਲ ਗਿਆ ਦੱਸਣ ਦਾ, ਮੇਰਾ ਵੀਰ ਨਾ ਬੜਾ ਹੀ ਬੋਲਿਆ ਸੀ ਜਾ ਕੇ, ਕਹਿੰਦੇ ਤੂੰ ਫੋਨ ਕਿਉਂ ਨਹੀਂ ਕੀਤਾ? ਮੈਂ ਫਿਰ ਦੱਸਿਆ, ਮੈਂ ਕਿਹਾ ਮੈਂ ਤੇ ਮੰਮੀ ਨੂੰ ਫੋਨ ਕੀਤਾ ਸੀ ਤੇ ਮੰਮੀ ਨੂੰ ਕਿਤੇ ਦੱਸਣ ਦਾ ਚੇਤਾ ਭੁੱਲ ਗਿਆ। ਤੇ ਮੰਮੀ ਨੇ ਵੀ ਸਗੋਂ ਸਮਝਾਇਆ ਕਿ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਚੱਲ ਗਈ, ਆਪਣੀ ਸਹੇਲੀ ਘਰ ਹੀ ਗਈ ਸੀ, ਅੱਗੇ ਕਿਹੜਾ ਕਦੇ ਕਿਤੇ ਗਈ ਆ। ਉਹ ਕਦੀ ਨਹੀਂ ਸੀ ਬੋਲੇ ਮੇਰੇ ਨਾਲ ਇਦਾਂ, ਭਾਬੀ ਨੇ ਭੜਕਾਇਆ ਸੀ। ਮੈਂ ਤੇ ਮੰਮੀ ਨੂੰ ਕਹਿਤਾ ਸੀ, ਮੈਂ ਕਿਹਾ ਮੈਂ ਨਹੀਂ ਜਾਇਆ ਕਰਨਾ ਕਾਲਜ।
ਸੰਦੀਪ, ਇਦਾਂ ਕਿਉਂ ਕਹਿਣਾ ਸੀ? ਸਾਰਾ ਸਾਲ ਤੇਰਾ ਖਰਾਬ ਹੋ ਜਾਣਾ ਸੀ, ਪੜ੍ਹਾਈ ਤੇਰੀ ਖਰਾਬ ਹੋਣੀ ਸੀ, ਭਾਬੀ ਦਾ ਕੀ ਜਾਣਾ ਸੀ? ਭਾਬੀ ਤਾਂ ਅੱਗੇ ਚਾਹੁੰਦੀ ਆ ਕਿ ਤੂੰ ਨਾ ਪੜ੍ਹੇ ਤੇ ਨਾ ਸਾਡਾ ਖਰਚਾ ਹੋਵੇ।
ਮੈਂ ਤੇ ਜਾ ਕੇ ਬੜਾ ਰੋਈ ਸੀ, ਜਿੱਦਾਂ ਮੈਨੂੰ ਬੋਲੇ ਸੀ ਨਾ।
ਮੇਰਾ ਨੰਬਰ ਨਾ ਮੰਮੀ ਨੂੰ ਦੇ ਸੁੱਟ, ਨਾਲੇ ਜੇ ਕੋਈ ਗੱਲ ਹੋ ਜਾਂਦੀ ਆ, ਆਪੇ ਮੰਮੀ ਮੈਨੂੰ ਫੋਨ ਕਰ ਲੈਣ ਕਰਨਗੇ। ਸੰਦੀਪ, ਇੱਕ ਗੱਲ ਉਹ ਵੀ ਸੱਚੇ ਸੀ, ਤੇਰਾ ਫੋਨ ਹੋ ਗਿਆ ਸੀ ਬੰਦ, ਟੈਨਸ਼ਨ ਤੇ ਹੁੰਦੀ ਆ।
ਚੱਲ ਗਲਤੀ ਮੈਂ ਮੰਨਦੀ ਆ, ਮੇਰੀ ਵੀ ਹੈਗੀ ਸੀ, ਪਰ ਇੰਨਾ ਤਾਂ ਨਹੀਂ ਨਾ ਬੋਲਣਾ ਚਾਹੀਦਾ ਸੀ, ਪਿਆਰ ਨਾਲ ਗੱਲ ਕਰ ਲੈਂਦੇ। ਮੈਂ ਕਿਹੜਾ ਮਾੜਾ ਕੰਮ ਕਰਨ ਗਈ ਸੀ? ਕੰਮ ਹੀ ਕਰਨਾ ਸੀ।
ਪਰ ਤੇਰੀ ਭਾਬੀ ਭੜਕਾਉਣ ਡਈ ਸੀ ਨਾ ਸਾਰਾ, ਤੇ ਭਾਬੀ ਭੜਕਾਉਣ ਡਈ, ਕੰਮ ਤੇ ਉਹ ਕਰਨ ਡਈ।
ਹੁਣ ਕੀ ਕਰ ਸਕਦੇ ਆ? ਕੋਈ ਗੱਲ ਨੀ।
ਚੱਲ ਤੂੰ ਟੈਨਸ਼ਨ ਨਾ ਲਿਆ ਕਰ ਇਹਨਾਂ ਦੀ ਇੰਨੀ।
ਮੈਂ ਇੰਨੀ ਟੈਨਸ਼ਨ ਨਹੀਂ ਲੈਂਦੀ ਵੈਸੇ ਉਹਨਾਂ ਦੀ।
ਮੰਮੀ ਤੇ ਨੀ ਨਾ ਕੁਛ ਕਹਿੰਦੇ?
ਮੰਮੀ ਵਿਚਾਰੇ ਨਹੀਂ ਕਹਿੰਦੇ ਕੁਝ ਵੀ, ਉਹੋ ਹੀ ਕਰਦੀ ਆ।
ਉਹਨਾਂ ਦੀ ਗੱਲ ਛੱਡ, ਬਾਕੀ ਇਹ ਦੱਸ ਅੱਜ ਸ਼ਹਿਰ ਖਾਣਾ ਕੀ ਹੈ?
ਕੋਈ ਗੱਲ ਨਹੀਂ, ਸ਼ਹਿਰ ਜਾ ਕੇ ਦੱਸਦੀ ਆ ਕੀ ਖਾਣਾ। ਤੇ ਬੱਸ ਵੀ ਆ ਗਈ, ਆ ਜਾ।
ਚੱਲ ਆਪਾਂ ਚੱਲ ਆਪਾਂ ਮਸਤੀ ਕਰਾਂਗੇ ਐਵੇਂ।
ਮੰਮੀ।
ਹਾਂ ਪੁੱਤ।
ਲੱਗ ਗਿਆ ਵਾ ਇੱਧਰ ਵੀ?
ਆਹ ਲੱਗ ਗਿਆ ਵਾ ਨਾ, ਕਿਰਕ ਜੀ ਆਈ ਸੀ ਮੀਂਹ ਜੇ ਨਾਲ ਤੇ ਮੈਂ ਕਿਹਾ ਚੱਲ ਨਾ ਲਾ ਦਈਏ।
ਉਹ ਇਹਨੂੰ ਛੱਡੋ ਤੇ ਇੱਧਰ ਆਓ ਪਹਿਲਾਂ, ਮੇਰੀ ਗੱਲ ਸੁਣੋ ਆਣ ਕੇ।
ਕੰਮ ਆ ਕੋਈ?
ਉਹ ਕੰਮ ਹੀ ਆ ਕੋਈ, ਬੈਠੋ ਇੱਥੇ।
ਦੱਸ ਪੁੱਤ, ਕੀ ਗੱਲ ਵਾ?
ਉਹ ਕੰਮ ਮਾਤਾ ਕਾਹਦਾ ਹੋਣਾ ਵਾ, ਸਵੇਰ ਦੀ ਤੂੰ ਲੱਗੀ ਮੈਂ ਵੇਖਣ ਡਿਆ ਵਾਂ। ਪਹਿਲਾਂ ਅੰਦਰੋਂ ਝਾੜੂ ਝੂੜੂ ਮਾਰਿਆ, ਹੁਣ ਬਾਹਰ ਡਈ ਆ, ਤੇ ਉੱਤੋਂ 10 ਵੱਜ ਗਏ ਆ, ਉਹ ਸੁੱਤੀ ਆ। ਜੇ ਉਹਨੂੰ ਛੁੱਟੀ ਆ ਤੇ ਉਹਨੂੰ ਕੰਮ ਡਾਇਆ ਕਰ ਹਾਂ।
ਉਦੋਂ ਕਿੱਦਾਂ ਬੋਲਦੀ ਸੀ ਜੇ ਲੇਟ ਆਈ ਆ ਤੇ ਉਹਨੂੰ ਥੋੜੀ ਬਹੁਤੀ ਅਕਲ ਦੇ ਵੀ ਵੱਡੇ ਨਾਲ ਕਿੱਦਾਂ ਬੋਲੀਦਾ ਵਾ ਗਾੜੀਆਂ। ਮੁੜ ਕੇ ਉਹ ਰੁਪਿੰਦਰ ਦੇ ਦਿਵਾਲੇ ਹੋ ਗਈ ਵੀ ਤੂੰ ਉਹਨੂੰ ਚੁੱਕਣਾ ਦਿੱਤੀ ਆ। ਰੁਪਿੰਦਰ ਜਾ ਕੇ ਮੇਰੇ ਗਾੜੀ ਰੋਣ ਡਈ ਸੀ। ਦੱਸ ਉਹਨੇ ਕਾਹਦੀ ਚੁੱਕਣਾ ਦਿੱਤੀ ਆ? ਇਹਨੂੰ ਸਮਝਾਇਆ ਸੀ ਮੈਂ। ਨਾਲੇ ਉਹਨੂੰ ਮੈਂ ਇੰਨੀ ਗੱਲ ਹੀ ਕਹੀ ਵੀ ਮੈਨੂੰ ਫੋਨ ਕਰ ਦਿਆ ਕਰ ਜਦੋਂ ਲੇਟ ਹੋਣਾ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਨਿਆਣੀ ਸਿਆਣੀ ਆ, ਜੇ ਕੁੜੀ ਦੇ ਘਰ ਚਲ ਗਈ ਸੀ ਫਿਰ ਕੀ ਹੋ ਗਿਆ? ਚੱਲ ਤੂੰ ਭਰਾ ਹਾਂ ਕਹਿ ਤਾ ਤੂੰ ਤੇ ਕੋਈ ਗੱਲ ਵੀ ਨਹੀਂ। ਮੈਂ ਉਹਨੂੰ ਸਮਝਾਇਆ ਸੀ, ਮੈਂ ਕਿਹਾ ਤੇਰਾ ਵੱਡਾ ਭਰਾ ਵਾ, ਅਕਸਰ ਉਹਨੂੰ ਕੋਈ ਫਿਕਰ ਹੈਗਾ ਤੇ ਤੈਨੂੰ ਕਹਿਣ ਡਿਆ ਵਾ। ਤੇ ਰੁਪਿੰਦਰ ਨਾਲ ਗੱਲ ਕਰਨ ਦੀ ਨਹੀਂ ਕੋਈ ਗੱਲ, ਰੁਪਿੰਦਰ ਆਪ ਵੀ ਖਿਜਣ ਡੈ ਪੈਂਦੀ ਆ ਵੀ ਮੰਮੀ ਉਹ ਕੰਮ ਨਹੀਂ ਕਰਦੀ। ਤੂੰ ਸਿਆਣਾ ਵਾ, ਹੁਣ ਉਹਦੀ ਕਲਾਸ ਵੱਡੀ ਆ, ਜੇ ਨੰਬਰ ਨਾ ਆਏ ਤੁਸੀਂ ਫੇਰ ਕਹਿਣਾ ਵਾ ਵੀ ਉਹ ਤੇ ਇੰਨਾ ਖਰਚਾ ਲਾਇਆ ਵਾ ਤੇ ਪੜ੍ਹਦੀ ਇਹ ਹੈ ਹੀ ਨਹੀਂਗੀ। ਹੁਣ ਮੈਂ ਕੀ ਕਰਾਂ?
ਉਹ ਮਾਤਾ, ਮੇਰੀ ਸੁਣ ਗੱਲ, ਪੜ੍ਹਾਈ ਦਾ ਕੋਈ ਫਾਇਦਾ ਨਹੀਂ। ਤੂੰ ਵੇਖਣੀ ਡਈ ਆ ਨਾ, ਪਲੱਸ 2 ਹੋ ਗਈ ਸੀ ਨਾ ਜਦੋਂ ਦੀ, ਐਲੇ ਨੂੰ 1.5 ਸਾਲ ਹੋਏ ਨਾ ਸੀ ਇਹਦੇ ਵਿਆਹ ਨੂੰ, ਤੇ ਰਮਾਨ ਨਾਲ ਆਪਣਾ ਘਰ ਵਸਾਉਂਦੀ। ਹੁਣ ਤੂੰ ਕੰਮ ਨੂੰ ਡੰਦੀ ਨਹੀਂ, ਅਗਲਿਆਂ ਨੇ ਪੜ੍ਹਾਈ ਥੋੜੀ ਵੇਖਣੀ ਆ, ਟਿੱਕੀਆਂ ਵੀ ਪਕਾਉਣੀਆਂ ਪੈਣੀਆਂ ਉੱਥੇ ਜਾ ਕੇ। ਇੱਥੇ ਤੇ ਹੁਣ ਰੁਪਿੰਦਰ ਨੇ ਕਰਤਾ ਜਾਂ ਤੁਸੀਂ ਕਰਤਾ ਤੇ ਬਹਿ ਕੇ ਖਾ ਲਿਆ, ਤੇ ਅਗਲਿਆਂ ਨੇ ਜਾ ਕੇ ਨਾ ਘੁੰਮਣ ਵਾਲੀ ਕੁਰਸੀ ਤੇ ਨੀ ਲਿਆ ਕੇ ਦੇਣੀ।
ਵੇ ਰੁਪਿੰਦਰ ਦੀਆਂ ਸਿਫਤਾਂ ਕਰੀ ਜਾਣ ਡਿਆ ਵਾ ਵੀ ਰੁਪਿੰਦਰ ਬੜੀ ਚੰਗੀ ਆ। ਰੁਪਿੰਦਰ ਜਦੋਂ ਵਿਆਹੀ ਆਈ ਸੀ ਕਿੰਨੀ ਕੁ ਅਕਲ ਸੀ ਉਹਨੂੰ? ਰੋਟੀ ਪਾਣੀ ਬਣਾਉਣ ਦੀ ਅਕਲ ਤੇ ਮੈਂ ਦੱਸੀ ਵੀ ਆਹ ਸਬਜ਼ੀ ਏਦਾਂ ਬਣਾਉਣੀ ਆ, ਆਹ ਏਦਾਂ ਬਣਾਉਣੀ ਆ। ਦੂਜੀ ਗੱਲ ਇਹ ਆ, ਜੇ ਕੱਲ ਰੋਟੀ ਖਾਣ ਲੱਗੇ ਹੋ, ਕਰਨ ਲਾਗੇ ਤੇਰੇ ਬੈਠਾ ਸੀ, ਤੇਰੀ ਰੋਟੀ ਪਾ ਕੇ ਅੰਦਰ ਲੈ ਗਈ। ਕੀ ਗੱਲ, ਕਰਨ ਨੂੰ ਦੰਦੀਆਂ ਵੱਢਦਾ ਸੀ? ਉਹਨੂੰ ਰੋਟੀ ਪਾ ਕੇ ਦੇਣ ਦਾ ਤਾਂ ਕੋਈ ਫਰਜ਼ ਨਹੀਂ ਹੈਗਾ। ਤੂੰ ਸੰਦੀਪ 'ਚ ਹੀ ਗਲਤੀਆਂ ਕੱਢੀ ਜਾਣ ਡਿਆ ਵਾ, ਉਹਦੀ ਗਲਤੀ ਨਜ਼ਰ ਤੈਨੂੰ ਕੋਈ ਆਉਂਦੀ ਨਹੀਂਗੀ।
ਉਹ ਮੰਮੀ, ਮੈਂ ਵੀ ਉਹਨੂੰ ਕਿਹਾ ਸੀ ਅੰਦਰ ਜਾ ਕੇ, ਨਾਲੇ ਉਹ ਸਵੇਰ ਦੀ ਲੱਗੀ ਸੀ, ਤੇ ਜੇ ਮੰਨ ਲਾ ਤੁਸੀਂ ਰੋਟੀ ਪਾ ਕੇ ਦੇਤੀ ਆ ਤੇ ਕਿੱਡੀ ਕੁ ਉੱਥੇ ਆਖਰ ਆ ਗਈ ਆ। ਤੁਸੀਂ ਉਹ ਗੱਲ ਛੱਡੋ, ਜਿਹੜੀ ਮੈਂ ਕੁੜੀ ਦੀ ਗੱਲ ਕਰਨ ਡਿਆ ਵਾਂ ਨਾ, ਉਹ ਮੁੱਦੇ ਤੇ ਆਓ। ਉਹਨੂੰ ਕੰਮ ਡਾਇਆ ਕਰੋ। ਸਾਰੇ ਸਾਡੇ ਵਰਗੇ ਨਹੀਂ ਹੋਗੇ ਕਿ ਰੁਪਿੰਦਰ ਨੂੰ ਕੰਮ ਨਹੀਂ ਆਉਂਦਾ ਤੇ ਅਸੀਂ ਸਿਖਾਇਆ ਵਾ। ਮਾਤਾ, 20 20 ਲੋਕੀ ਗੱਲਾਂ ਕਰਦੇ ਹੁੰਦੇ ਆ, ਤੁਹਾਨੂੰ ਵੀ ਕਰਨੀਆਂ ਤੇ ਪਿਓ ਸਾਡੇ ਨੂੰ ਵੀ ਕਰਨੀਆਂ ਵਾ।
ਉਹ ਚੱਲ ਕੋਈ ਗੱਲ ਨਹੀਂ, ਜਦੋਂ ਜ਼ਿੰਮੇਵਾਰੀਆਂ ਪਈਆਂ ਨਾ ਆਪੇ ਸਾਰੇ ਕੰਮਾਂ ਦੀ ਜਾਂਚ ਆ ਜਾਂਦੀ ਹੁੰਦੀ ਆ। ਤੇ ਤੂੰ ਵੀ ਰੁਪਿੰਦਰ ਨੂੰ ਸਮਝਾਵੀਂ ਵੀ ਉਹ ਤੇਰਾ ਦੇਰ ਵਾ ਭਰਾਵਾਂ ਵਰਗਾ, ਏਦਾਂ ਨੀ ਕਰੀਦਾ ਹੁੰਦਾ। ਕੱਲੀ ਨੂੰ ਉਹਨੂੰ ਰੋਟੀ ਨਹੀਂ ਨਾ ਲੰਘਦੀ, ਤੇਰੇ ਨਾਲ ਹੀ ਉਹਨੇ ਖਾਣੀ ਸੀ।
ਓਏ ਉਹਨੂੰ ਤੇ ਮੈਂ ਸਮਝਾਉਂਗਾ, ਤੁਸੀਂ ਇਹਨੂੰ ਵੀ ਸਮਝਾਇਓ, ਜਦੋਂ ਛੁੱਟੀ ਹੁੰਦੀ ਉਹ ਕੋਈ ਕੰਮ ਕਰਾਇਆ ਕਰੋ।
ਕੋਈ ਗੱਲ ਨੀ, ਠਾਲਦੀ ਉਹਨੂੰ।
ਮੈਨੂੰ ਨਹੀਂ ਲੱਗਦਾ ਵੀ ਉਹਨੂੰ ਫੁਲਕੇ ਵੀ ਪਕਾਉਣੇ ਆਉਂਦੇ ਆ ਅਜੇ ਤੱਕ।
ਉਹ ਕੋਈ ਗੱਲ ਨੀ, ਸਭ ਕੁਝ ਕਰ ਲੈਂਦੀ ਆ।
ਆਹ ਕਰ ਲੈਂਦੀ ਆ, ਮੁੜ ਕੇ ਤੁਰੀ ਰਹੀਂ ਚੰਗਾ।
ਪਤਾ ਨੀ ਇਹਨੂੰ ਕੀ ਭੜਕਾਇਆ ਵਾ। ਵੇਖ ਉਹਦੀਆਂ ਤਾਂ ਸਿਫਤਾਂ ਹੀ ਕਰੀ ਜਾਂਦਾ, ਰੁਪਿੰਦਰ ਏਦਾਂ, ਰੁਪਿੰਦਰ ਏਦਾਂ। ਮੈਨੂੰ ਸਾਰਾ ਪਤਾ ਵਾ, ਜਦੋਂ ਰੁਪਿੰਦਰ ਵਿਆਹੀ ਆਈ ਸੀ ਕੱਖ ਨਹੀਂ ਸੀ ਉਹਨੂੰ ਪਤਾ, ਜਾਚਾਂ ਮੈਂ ਸਿਖਾਲਤੀਆਂ, ਅੱਜ ਉਹ ਚਾਤਰ ਬਣੀ ਆ, ਮੇਰੀ ਧੀ ਨੂੰ ਗੱਲਾਂ ਕਰਨ ਡਈ ਆ। ਚੱਲ ਰੋਟੀ ਪਾਣੀ ਬਣ ਗਿਆ ਵਾ।
ਮੰਮੀ, ਮੇਰੀ ਗੱਲ ਸੁਣਿਓ ਪਹਿਲਾਂ।
ਹਾਂ, ਦੱਸ ਪੁੱਤ।
ਉੱਥੇ ਆਇਓ, ਬੈੱਡ ਤੇ ਗੱਲ ਕਰਨੀ ਤੁਹਾਡੇ ਨਾਲ ਮੈਂ।
ਹੈ ਕਿਹੜੀ ਗੱਲ ਕਰਨੀ ਏਡੀ ਜ਼ਰੂਰੀ ਬਹਿ ਕੇ?
ਆ ਜਾਓ, ਹਾਂ, ਖੁਸ਼ੀ ਦੀ ਗੱਲ ਵਾ।
ਚੱਲ ਆ, ਕਰ ਗੱਲ।
ਆ ਜਾਓ। ਬਹਿ ਜਾਓ ਮੰਮੀ ਇੱਥੇ।
ਦੱਸ ਕਿਹੜੀ ਗੱਲ ਵਾ ਸੰਦੀਪ?
ਮੰਮੀ, ਮੇਰੀ ਗੱਲ ਸੁਣੋ।
ਅੱਜ ਮੇਰੀ ਧੀ ਨੂੰ ਕੋਈ ਕੰਮ ਵਾ ਜਿਹੜਾ ਏਡੇ ਪਿਆਰ ਨਾਲ ਮੇਰੇ ਨਾਲ ਗੱਲ ਕਰਨ ਡਈ ਆ। ਚੱਲ ਦੱਸ ਕਿਹੜਾ ਕੰਮ ਵਾ?
ਮੰਮੀ, ਤੁਹਾਨੂੰ ਤਾਂ ਪਤਾ ਹੀ ਆ, ਸਿੰਮੀ ਦੀ ਮੰਮੀ ਨਾ ਇੰਨੀ ਚੰਗੀ ਆ ਨਾ, ਉਹਨੂੰ ਨਾ ਚੈਨੀ ਬਣਾ ਕੇ ਦਿੱਤੀ ਸੋਨੇ ਦੀ, ਤੇ ਮੈਂ ਸੋਚਣ ਡਈ ਸੀ ਕਿ ਮੈਨੂੰ ਵੀ ਬਣਾ ਦਿਓ ਹਾਂ, ਮੇਰੀ ਵੀ ਰੀਝ ਵਾ।
ਲੈ, ਸੋਨੇ ਦੀ ਚੈਨੀ ਚਾਹੀਦੀ ਆ? ਪੁੱਤ, ਤੇਰੇ ਨਾਲੋਂ ਚੈਨੀ ਚੰਗੀ ਆ। ਕੋਈ ਗੱਲ ਨਹੀਂ, ਝੋਨਾ ਪੱਕ ਲੈਣ ਦੇ, ਝੋਨੇ ਦੇ ਪੈਸੇ ਆਉਣਗੇ ਨਾ, ਜਿੱਦਾਂ ਦੀ ਚੈਨੀ ਕਹੇਂਗੀ ਤੈਨੂੰ ਦੁਕਾਨ ਤੇ ਜਾ ਕੇ ਨਾ ਤੇ ਗਲ ਚ ਪਵਾ ਕੇ ਉੱਥੋਂ ਲੈ ਕੇ ਆਉਂਗੀ ਮੈਂ।
ਮੰਮੀ, ਝੋਨੇ ਤੇ ਹੋਣ ਲੱਗੇ ਆ, ਹਜੇ ਪੱਕਣ ਨੂੰ ਟਾਈਮ ਲੱਗਣਾ ਵਾ। ਮੈਨੂੰ ਨਹੀਂ ਪਤਾ, ਮੈਨੂੰ ਬਣਾ ਕੇ ਦਿਓ, ਜਾਂ ਫਿਰ ਇਦਾਂ ਕਰੋ, ਜਿਹੜੀ ਭਾਬੀ ਦੇ ਪੇਕਿਆਂ ਤੋਂ ਨਹੀਂ ਪਈ ਚੈਨੀ ਤੁਹਾਨੂੰ, ਉਹ ਮੈਨੂੰ ਦੇ ਦਿਓ, ਤੇ ਜਦੋਂ ਤੁਸੀਂ ਮੈਨੂੰ ਬਣਾ ਦੋਗੇ ਨਾ ਤੇ ਉਹ ਫਿਰ ਵਾਪਸ ਲੈ ਲਿਓ।
ਵੇਖ, ਤੈਨੂੰ ਆਪਣੀ ਭਾਬੀ ਦੇ ਸੁਭਾਅ ਦਾ ਪਤਾ ਵਾ ਵੀ ਉਹਦਾ ਸੁਭਾਅ ਕਿੱਦਾਂ ਦਾ ਵਾ। ਜੇ ਤੂੰ ਪਾਈ ਹੋਊਗੀ ਤੇਰੇ ਗਲੋਂ ਲਵਾਊਗੀ, ਮੈਨੂੰ ਵੀ ਗੁੱਸਾ ਚੜਨਾ ਵਾ ਤੇ ਤੈਨੂੰ ਵੀ ਗੁੱਸਾ ਚੜਨਾ ਵਾ। ਤਿੰਨਾਂ ਚੌਵਾਂ ਮਹੀਨਿਆਂ ਦੀ ਤਾਂ ਗੱਲ ਵਾ, ਤੇ ਕੋਈ ਗੱਲ ਨਹੀਂ, ਹੌਸਲਾ ਕਰ, ਉਹ ਤੈਨੂੰ ਜਿਹੜੀ ਕਿ ਮੋਟੀ ਬਣਾ ਦਾਂਗੇ, ਭਾਰੀ ਬਣਾ ਦੂੰਗੀ।
ਉਹ ਮੰਮੀ, ਮੈਂ ਪਹਿਲੀ ਵਾਰੀ ਤੁਹਾਡੇ ਕੋਲ ਕੋਈ ਚੀਜ਼ ਮੰਗੀ ਆ, ਤੁਸੀਂ ਮਨਾ ਕਰੀ ਜਾਣ ਦੇ।
ਚੱਲ ਕੋਈ ਗੱਲ ਨਹੀਂ, ਤੇਰੇ ਡੈਡੀ ਨਾਲ ਕਰਦੀ ਆ ਸਲਾਹ, ਜੇ ਹੋਣਗੇ ਥੋੜੇ ਬਹੁਤੇ ਪੈਸੇ, ਗੁੰਜਾਇਸ਼ ਹੋਊਗੀ ਤੇ ਜਾ ਕੇ ਤੇ ਬਣਾ ਦਿੰਨੇ ਆ, ਐਵੇਂ ਜਿੱਦ ਨਾ ਕਰਿਆ ਕਰ।
ਮੈਨੂੰ ਨਹੀਂ ਪਤਾ, ਮੈਨੂੰ ਬਣਾ ਕੇ ਦਿਓ, ਮੇਰੀ ਰੀਝ ਤੇ ਪੂਰੀ ਕਰ ਦਿਆ ਕਰੋ।
ਉਹ ਕੋਈ ਨਹੀਂ, ਰੀਝ ਤੇਰੀ ਪੂਰੀ ਕਰ ਦਾਂਗੇ। ਨਾਲੇ ਮੇਰੀ ਸੁਣ ਗੱਲ ਪੁੱਤ, ਭਾਬੀ ਆਪਣੀ ਨਾਲ ਨਾ ਥੋੜਾ ਬਹੁਤਾ ਕੰਮ ਕਰਾ ਦਿਆ ਕਰ। ਭਰਾ ਤੇਰਾ ਮੈਨੂੰ ਵੀ ਬੜੀਆਂ ਗੱਲਾਂ ਕਰਨ ਡਿਆ ਸੀਗਾ ਵੀ ਬਗਾਨੇ ਘਰ ਜਾਣਾ ਵਾ, ਉਹ ਆਂਦੇ ਪੜ੍ਹਾਈ ਚੱਟਣੀ ਨੀਗੀ, ਅਗਲੇ ਨੇ ਟਿੱਕੀਆਂ ਵੀ ਖਾਣੀਆਂ ਵਾ। ਪੁੱਤ, ਕਿਸੇ ਦੀ ਗੱਲ ਕਿਉਂ ਕਰਵਾਉਣੀ ਆ? ਤੈਨੂੰ ਪਤਾ ਤੇ ਹੈ ਵਾ ਤੇਰੀ ਭਰਜਾਈ ਜਿੱਦਾਂ ਦੀ ਹੈਗੀ ਆ। ਹੁਣ ਕੱਲ ਰੋਟੀ ਤੋਂ ਵੇਖ ਲਾ ਵੀ ਉਹਨੇ ਕੀ ਕੀਤਾ ਸੀਗਾ। ਮੈਂ ਤੇ ਫਿਰ ਸੁਣਾਤਾ ਸੀ ਤੇਰੇ ਭਰਾ ਨੂੰ ਵੀ ਹਰ ਗਲਤੀ ਜਿਹੜੀ ਆ ਨਾ ਸੰਦੀਪ ਦੀ ਆ, ਰੁਪਿੰਦਰ ਦੀ ਕੋਈ ਗਲਤੀ ਨੀ ਗੀ। ਅੰਦਰ ਰੋਟੀ ਪਾ ਕੇ ਲੈ ਗਈ ਸੀ, ਕੀ ਗੱਲ ਉਹਨੂੰ ਕੱਲੀ ਨੂੰ ਰੋਟੀ ਨਹੀਂ ਲੰਘਦੀ? ਅੱਗੇ ਵੀ ਤੇ ਦੋਵੇਂ ਭਰਾ ਇਕੱਠੇ ਖਾਂਦੇ ਸੀ ਨਾ, ਹੁਣ ਕਿੱਡੀ ਕੁ ਆਖਰ ਆ ਗਈ ਆ ਵੀ ਨਵੀਂ ਵਿਆਹੀ ਆ।
ਮੰਮੀ, ਤੁਹਾਨੂੰ ਵੀ ਪਤਾ ਵਾ, ਰੋਟੀ ਪਾਣੀ ਤੇ ਮੈਨੂੰ ਬਣਾਉਣਾ ਆਉਂਦਾ ਵਾ, ਪਰ ਨਾ ਇਹਦੇ ਨਾਲ ਮੇਰਾ ਜੀ ਨਹੀਂ ਕਰਦਾ ਬਣਾਉਣ ਨੂੰ, ਨਾ ਕੰਮ ਕਰਾਉਣ ਨੂੰ ਜੀ ਕਰਦਾ ਵਾ। ਜਿੱਦਾਂ ਦੇ ਇਹ ਕੰਮ ਕਰਦੀ ਨਾ ਸਾਡੇ ਨਾਲ, ਤੁਹਾਨੂੰ ਵੀ ਪਤਾ ਵਾ, ਕਦੀ ਰਲ ਮਿਲ ਕੇ ਸਾਡੇ ਨਾਲ ਰਹੀ ਆ ਜਾਂ ਸਾਡੇ ਲਾਗੇ ਬਹਿ ਕੇ ਇਹਨੇ ਰੋਟੀ ਕਦੀ ਖਾਧੀ ਆ? ਚੁੱਪ ਕਰਕੇ ਅੰਦਰ ਵੜ ਜਾਂਦੀ ਆ।
ਹੈ ਤੇ ਏਦਾਂ ਹੀ ਆ ਪੁੱਤ, ਉਹਦਾ ਸੁਭਾਅ ਹੀ ਏਦਾਂ ਦਾ ਵਾ, ਪਰ ਤੂੰ ਆਪਣੇ ਮਨ ਤੇ ਨਾ ਲਾਇਆ ਕਰ, ਹੱਸਿਆ ਖੇਡਿਆ ਕਰ। ਇਹੋ ਉਮਰ ਹੁੰਦੀ ਆ, ਮਾਪਿਆਂ ਦੇ ਘਰ ਹੀ ਨਾ ਨਿਆਣਾ ਹੱਸਦਾ ਖੇਡਦਾ ਵਾ, ਗਾੜੀ ਜਾ ਕੇ ਕਈ ਜ਼ਿੰਮੇਵਾਰੀਆਂ ਪੈ ਜਾਂਦੀਆਂ ਵਾ।
ਇਹ ਕੀ ਗੱਲਾਂ ਡਈਆਂ ਕਰਨ? ਚੈਨੀ ਚਾਹੀਦੀ ਹੈ? ਚੈਨੀ ਤੇ ਮੈਂ ਚੱਜ ਨਾਲ ਦਊਂਗੀ ਤੈਨੂੰ, ਦੇਖੀ ਸਹੀ। ਜਿਹੜੀ ਮੇਰੇ ਪੇਕਿਆਂ ਤੋਂ ਪਈ ਹੈ ਨਾ, ਉਹ ਨਾ ਤੈਨੂੰ ਮੈਂ ਦਿੱਤੀ, ਇਹ ਵੀ ਗੱਲ ਯਾਦ ਰੱਖੇਂਗੀ।
ਮੰਮੀ, ਸਗੋਂ ਭਾਬੀ ਨੂੰ ਤਾਂ ਖੁਸ਼ ਹੋਣਾ ਚਾਹੀਦਾ ਵਾ ਕਿ ਚੱਲ ਕਾਲਜ ਤੋਂ ਆਉਂਦੀ ਆ, ਮੈਂ ਰੋਟੀ ਪਾਣੀ ਪੁੱਛਾਂ। ਜਿੱਦਾਂ ਉਹ ਕਰੂਗੀ ਮੇਰੇ ਨਾਲ ਪਿਆਰ ਤੇ ਓਨਾ ਹੀ ਮੈਂ ਵੱਧ ਕਰੂੰਗੀ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੇਰੇ ਡੈਡੀ ਨਾਲ ਮੈਂ ਕਰਦੀ ਆ ਗੱਲ ਤੇ ਇਸ ਗੱਲ ਦਾ ਵੀ ਹੱਲ ਤੇਰਾ ਕਰ ਦਿੰਨੇ ਆ। ਕਿੱਡੀ ਛੇਤੀ ਲਿਆਈ ਮੈਨੂੰ ਰਸੋਈ ਦੇ ਵਿੱਚੋਂ, ਮੰਮੀ ਚੈਨੀ ਚਾਹੀਦੀ ਆ।
ਤੇ ਬਣਾ ਦਿਓ ਹੁਣ, ਚੇਤਾ ਨਾ ਭੁੱਲ ਜੇ।
ਕੋਈ ਨੀ ਕੋਈ ਨੀ, ਫਿਕਰ ਨਾ ਕਰ, ਚੈਨੀ ਮਿਲ ਜੂਗੀ ਤੈਨੂੰ। ਚੱਲ ਨਿਆਣਿਆਂ ਨੂੰ ਰੀਝ ਹੁੰਦੀ ਆ, ਇਹਦੇ ਪਿਓ ਨਾਲ ਕਰਨੀ ਆ ਗੱਲ ਤੇ ਕੁੜੀ ਮੰਗਣ ਡਈ ਆ। ਚੱਲ ਫਿਰ ਕੀ ਆ, ਮੁੜ ਕੇ ਵੀ ਤਾਂ ਬਣਾ ਕੇ ਚੀਜ਼ ਦੇਣੀ ਆ। ਤੇ ਨਾਲੇ ਸੋਨਾ ਜਿਹੜਾ ਵਾ, ਇਹਦਾ ਰੇਟ ਕਿਹੜਾ ਅੱਜ ਕੱਲ ਘਟਣ ਡਿਆ ਵਾ, ਦਿਨੋਂ ਦਿਨ ਵੱਧਦਾ ਹੀ ਜਾਣ ਡਿਆ ਵਾ।
ਜੁੜ ਗਏ ਕੱਪੜੇ?
ਹਾਂਜੀ, ਧੋਤੇ ਹੀ ਤੇ ਮੈਂ ਕਿਹਾ ਤੈਅ ਕਰਕੇ ਰੱਖ ਹੀ ਦਵਾਂ, ਫੇਰ ਪਏ ਰਹਿੰਦੇ ਇਦਾਂ ਹੀ, ਖਲਾਰਾ ਪਿਆ ਰਹਿੰਦਾ ਵਾ, ਹੋਰ ਪਾਸੇ ਵੀ ਕੰਮ ਵੇਖਣਾ ਹੁੰਦਾ ਵਾ।
ਅੱਛਾ ਅੱਛਾ। ਹੂੰ ਹੂੰ।
ਸਾਰਾ ਦਿਨ ਤੇ ਇਦਾਂ ਹੀ ਲੰਘ ਜਾਂਦਾ ਆ ਤੇ।
ਤੇ ਇਦਾਂ ਕਰ ਹੈਂ, ਚਾਹ ਲਿਆ ਯਾਰ ਘੁੱਟ ਬਣਾ ਕੇ।
ਚਾਹ ਤੇ ਮੈਂ ਬਣਾਉਣੀ ਆ, ਮੇਰੀ ਇੱਕ ਗੱਲ ਸੁਣੋ ਪਹਿਲਾਂ।
ਦੱਸੋ।
ਮੇਰਾ ਇਰਾਦਾ ਬਣਨ ਦਿਆ ਵਾ ਪਿੰਡੋਂ ਨਾ ਹੋ ਕੇ ਆਈਏ। ਮਹੀਨਾ 2 ਮਹੀਨੇ ਹੋ ਚੱਲੇ ਆ ਮੈਨੂੰ ਗਈ ਨੂੰ। ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵਾ, ਘਰਦਿਆਂ ਨੇ ਤੇ ਨਾ ਮੈਨੂੰ ਕਹਿਣਾ ਵਾ ਕਿ ਜਾ ਰੁਪਿੰਦਰ ਜਾ ਕੇ ਪਿੰਡੋਂ ਹੋਇਆ ਚਾਹੇ ਨਹੀਂ, ਉਹਨਾਂ ਦੇ ਨਾਂ ਲੈਣਾ ਹੀ ਨਹੀਂ ਆ ਨਾ। ਤੇ ਤੁਸੀਂ ਵੀ ਹੁਣ ਉਦਾਂ ਦੇ ਹੀ ਹੋ ਗਏ ਉਹਨਾਂ ਵੱਲ ਵੇਖ ਕੇ, ਮੈਨੂੰ ਤਾਂ ਲੱਗਣ ਦਿਆ ਵਾ।
ਉਹ ਮੇਰੀ ਗੱਲ ਸੁਣ, ਕੰਮਾਂ ਦੇ ਹੁਣ ਦਿਨ ਵਾ ਤੇ ਹੁਣ ਤੈਨੂੰ ਪਿੰਡ ਜਾਣ ਦੀ ਪੈ ਗਈ ਏ। ਮੈਂ ਤੇ ਬੰਦੇ ਨੂੰ ਕਹਿ ਕੇ ਆਇਆ ਵਾਂ, ਕੱਲ ਉਹਨੇ ਦਿਹਾੜੀ ਤੇ ਆਉਣਾ ਵਾ ਤੇ ਨਾਲ ਆਪ ਲੱਗੂਗਾ ਤੇ ਖਾਦ ਪਾਉਣ ਵਾਲੀ ਆ। ਹੈਂ, ਤੇ ਹੁਣ ਤੂੰ ਕਹਿਣ ਡਈ ਮੈਂ ਪਿੰਡ ਜਾਣਾ ਵਾ, ਜੇ ਪਿੰਡ ਚਲ ਗਏ ਤੇ ਫਿਰ ਖਾਦ ਕਿਹਨੇ ਪਾਉਣੀ ਆ?
ਮੇਰੀ ਗੱਲ ਸੁਣੋ, ਤੁਸੀਂ ਇਕੱਲੇ ਖਪਦੇ ਰਹਿੰਦੇ ਆ। ਮੈਂ ਆ ਵੀ ਕੰਮ ਕਰ ਲਾਂ, ਮੈਂ ਘਰ ਦਾ ਵੀ ਸਾਂਭੀ ਜਾਵਾਂ, ਪੈਲੀਆਂ ਦਾ ਵੀ ਸਾਰਾ ਮੈਂ ਆਪੇ ਕਰਾਂ, ਤੇ ਕੀ ਗੱਲ ਉਹ ਦੂਜੇ ਨੂੰ ਕੀ ਹੋਇਆ ਵਾ? ਚੰਗਾ ਭਲਾ ਹੱਟਾ ਕੱਟਾ ਹੈਗਾ ਨਾਲ ਕੰਮ ਕਰਨ ਨੂੰ, ਉਹ ਕਿਉਂ ਨਹੀਂ ਹੱਥ ਲਾਉਂਦਾ ਹੈਗਾ?
ਉਹ ਦੂਜੇ ਨੇ ਕੀ ਕਰਨਾ ਵਾ, ਝੋਲੀ ਲਿਆ ਕੇ ਉਹ ਕੋਲ ਤੁਰਿਆ ਨਹੀਂ ਜਾਂਦਾ।
ਤੁਰਿਆ ਕਿਉਂ ਨਹੀਂ ਜਾਂਦਾ? ਹੁਣ ਨਾ ਕੰਮ ਕਰਾਊਗਾ ਤੇ ਗਾਂਹ ਹੋ ਕੇ ਕੀ ਕਰੂਗਾ?
ਉਹ ਖੜਿਆ ਸੀ ਇੱਕ ਦਿਨ ਜਦੋਂ ਉਹ ਪਰਲੀ ਬੰਬੀ ਤੇ ਪਾਉਣੀ ਸੀ ਖਾਦ, ਇੱਕ ਫੇਰਾ ਲਾਉਂਦਾ ਸੀ ਕਿੱਲੇ ਦਾ ਤੇ ਬਹਿ ਜਾਂਦਾ ਸੀ, ਤੇ ਉਧਰੋਂ ਤਿੰਨ ਬੋਰੀਆਂ ਜਿਹੜੀਆਂ ਉਹ ਵੀ ਰਲਾਈਆਂ ਸੀ ਦਵਾਈ ਦੇ ਵਿੱਚ, ਹੈਂ, ਤੇ ਉਹ ਸਾਰੀਆਂ ਮੇਰੇ ਮੋਢੇ ਤੋਂ ਲੰਘੀਆਂ ਸੀ। ਤਾਂ ਕਰਕੇ ਕਹਿਣ ਡਈ ਆ ਵੀ ਚੱਲ ਜਾਈਏ ਉੱਥੇ, ਕੋਈ ਗੱਲ ਨਹੀਂ, ਕੰਮ ਮੁੱਕ ਲਾਂਦੇ ਫਿਰ ਹੋਵਾਂਗੇ, ਜੇ ਰਾਤ ਵੀ ਲੱਗ ਜੂਗੀ ਨਾ ਤਾਂ ਵੀ ਕੋਈ ਗੱਲ ਨਹੀਂ ਫਿਰ।
ਚਲੋ ਠੀਕ ਵਾ, ਤੁਹਾਡੇ ਨਹੀਂ ਕੰਮ ਮੁੱਕਣੇ ਚੰਗਾ। ਜਦੋਂ ਮੈਂ ਨਾਂ ਲੈਣਾ ਹੁੰਦਾ ਵਾ ਨਾ, ਉਦੋਂ ਹੀ ਬਸ ਕੰਮ ਛੇੜ ਕੇ ਬਹਿ ਜਾਣਾ ਹੁੰਦਾ ਵਾ, ਮੇਰਾ ਆਹ ਕੰਮ ਕਰਨ ਵਾਲਾ, ਉਹ ਕਰਨ ਵਾਲਾ ਵਾ। ਉਹਦੇ ਕੋਲ ਨਾ ਕਰਾਇਓ ਕੁਛ ਵੀ, ਠੀਕ ਆ ਨਾ? ਉਹਨੂੰ ਭੂਏ ਚੜਾ ਲਓ, ਮੁੜ ਕੇ ਪਛਤਾਉਣਾ ਤੁਸੀਂ ਆਪ ਹੀ।
ਮੇਰੀ ਮੇਰੀ ਗੱਲ ਸੁਣ, ਜੇ ਮੈਂ ਅੱਜ ਵਿਹਲਾ ਹੈ ਹੀ ਆ ਘਰ ਤੇ ਕਪਾਤੀ ਪਾ ਛੱਡਣਾ ਵਾ। ਚਾਹ ਘੁੱਟ ਮੰਗੀ ਸੀ ਤੇ ਗਾੜੀਆਂ ਹੋਈ ਸਵਾਲ ਜਵਾਬ ਕਰਨ ਲੱਗ ਪਈ ਆ ਤੂੰ।
ਉਹ ਚਲੋ ਠੀਕ ਵਾ, ਤੁਹਾਨੂੰ ਤੇ ਬਸ ਚਾਹ ਹੀ ਚਾਹੀਦੀ ਆ। ਉਹ ਬਾਹਰ ਵੀ ਦੋ ਜਣੀਆਂ ਬੈਠੀਆਂ ਵਾ, ਉਹਨਾਂ ਨੂੰ ਵੀ ਕੋਈ ਕੰਮ ਕਹਿ ਸਕਦੇ ਆ ਕਿ ਨਹੀਂ? ਉਹ ਵਿਆਹ ਵੇਖਣ ਆਈਆਂ ਵਾ ਇੱਥੇ।
ਚੱਲ ਤੂੰ ਰਹਿਣ ਦੇ, ਉਹਨਾਂ ਨੂੰ ਮੈਂ ਕਹਿ ਲੈਣਾ ਚੰਗਾ,
ਉਹਨਾਂ ਨੂੰ ਭਾਵੇਂ ਕਹਿ ਵੀ ਦੋ, ਉਹਨਾਂ ਤਾਂ ਵੀ ਨਹੀਂ ਬਣਾ ਕੇ ਦੇਣੀ। ਚੰਗਾ,
ਬੈਠੀ ਰਹਿ ਤੂੰ ਇੱਥੇ।
ਮੇਰਾ ਹੀ ਕਸੂਰ ਕੱਢਣਾ ਹੁੰਦਾ, ਉਹਨਾਂ ਨੂੰ ਨੀ ਤੁਸੀਂ ਕੁਛ ਕਹਿਣਾ ਹੁੰਦਾ ਵਾ ਵੀ ਚਾਹੇ ਬੰਦਾ ਕੁੜੀ ਨੂੰ ਹੀ ਕਹਿ ਦਿੰਦਾ ਵੀ ਉੱਠ ਕੇ ਤੇ ਚਾਹ ਬਣਾ ਹਾਂ ਘੁੱਟ। ਉਹੋ ਜਿਹੀ ਮਾਂ ਤੇ ਉਹੋ ਜਿਹੀ ਉਹ, ਬਸ ਦੋਵੇਂ ਵਿਹਲੀਆਂ।
ਆ ਲੋ ਚਾਹ ਬਣਾਈ ਸੀ, ਚਾਹ ਪੀਓ।
ਚੱਲ ਵਧੀਆ ਕੀਤਾ ਈ ਉਧਰੋਂ ਮੀਂਹ ਪੈਣ ਡਿਆ ਤਾਂ ਮੈਂ ਚਾਹ ਬਣਾ ਲਈ।
ਮੈਨੂੰ ਪਤਾ ਸੀ, ਮੈਂ ਕਿਹਾ ਤੁਹਾਡਾ ਚਾਹ ਨੂੰ ਤੇ ਦਿਲ ਕਰਦਾ ਹੀ ਹੋਣਾ ਵਾ, ਬਣਾ ਕੇ ਲੈ ਹੀ ਜਾਨੀ ਆ।
ਚੱਲ ਆ ਵਧੀਆ ਕੀਤਾ ਈ।
ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਕਰੋ ਗੱਲ।
ਗੱਲ ਮੈਂ ਇਹ ਕਰਨੀ ਸੀ ਕਿ ਸੰਦੀਪ ਆ ਨਾ ਆਪਣੀ, ਮੈਂ ਡਈ ਹਾਂ ਰਸੋਈ 'ਚ ਕੰਮ ਕਰਨ, ਆਣ ਕੇ ਤੇ ਮੈਨੂੰ ਜੱਫੀ ਪਾ ਲਈ ਤੇ ਮੰਮੀ ਮੈਨੂੰ ਤੁਹਾਡੇ ਨਾਲ ਕੰਮ ਆ।
ਅੱਛਾ।
ਮੈਂ ਕਿਹਾ ਦੱਸ ਪੁੱਤ ਕੀ ਕੰਮ ਆ? ਫਿਰ ਮੈਨੂੰ ਲੈ ਗਈ ਬੈੱਡ ਤੇ, ਬਹਿ ਗਈ ਮੇਰੇ ਲਾਗੇ ਤੇ ਬੜਾ ਪਿਆਰ ਪਿਉਰ ਡਈ ਸੀ ਕਰਨ।
ਹਾਂ।
ਮੈਂ ਕਿਹਾ ਅੱਜ ਮੇਰੀ ਧੀ ਨੂੰ ਨਾ ਕੋਈ ਕੰਮ ਵਾ ਜਿਹੜਾ ਡਈ ਆ ਇੰਨਾ ਪਿਆਰ ਕਰਨ।
ਅੱਛਾ। ਹਾਂ।
ਆਂਦੀ ਮੰਮੀ ਸਿੰਮੀ ਦੀ ਮੰਮੀ ਨੇ ਇਹਨਾਂ ਨੂੰ ਚੈਨੀ ਬਣਾ ਕੇ ਦਿੱਤੀ ਆ ਸੋਨੇ ਦੀ, ਤੁਸੀਂ ਵੀ ਮੈਨੂੰ ਚੈਨੀ ਬਣਾ ਦਿਓ।
ਅੱਛਾ।
ਮੇਰਾ ਵੀ ਇਰਾਦਾ ਵਾ ਕਿ ਉਹਨੂੰ ਚੈਨੀ ਬਣਾ ਹੀ ਦਈਏ।
ਚੱਲ ਰਮਨ, ਜੇ ਸੰਦੀਪ ਜਿੱਦ ਕਰਨ ਡਈ ਆ ਤੇ ਬਣਾ ਦੇ। ਅਸੀਂ ਵੀ ਤੇ ਧੀਆਂ ਪੁੱਤਾਂ ਕਰਕੇ ਕਮਾਈ ਕਰਨ ਡਏ ਆ, ਤੇ ਨਾਲੇ ਸਾਡੇ ਕਿਹੜੀਆਂ ਪੰਜ ਸੱਤ ਵਾ, ਇੱਕੋ ਤੇ ਸਾਡੀ ਧੀ ਆ। ਅਸੀਂ ਇਹਦੀਆਂ ਰੀਝਾਂ ਨਾਲ ਪੂਰੀਆਂ ਕੀਤੀਆਂ ਤੇ ਕਿਹਦੀਆਂ ਕਰਨੀਆਂ ਵਾ।
ਓਦਾਂ ਨਾ ਮੈਂ ਤਾਂ ਉਹਨੂੰ ਬਹਾਨਾ ਜਿਹਾ ਲਾਇਆ ਸੀ, ਮੈਂ ਕਿਹਾ ਪਤਾ ਨਹੀਂ ਡੈਡੀ ਤੇਰੇ ਕੋਲ ਪੈਸੇ ਹੈਗੇ ਵੀ ਆ ਕਿ ਨਹੀਂ। ਮੈਂ ਕਿਹਾ ਝੋਨਾ ਪੱਕ ਲੈਣ ਦੇ, ਝੋਨੇ ਦੇ ਪੈਸੇ ਆਉਣਗੇ ਨਾ ਤੇ ਮੈਂ ਮਾਸਾ ਭਾਰੀ ਬਣਾ ਦੂੰਗੀ ਤੈਨੂੰ, ਕੱਲ ਨੂੰ ਤੇਰੇ ਕੰਮ ਆ ਜਾਊਗੀ। ਆਂਦੀ ਮੰਮੀ ਅਜੇ ਤੇ ਝੋਨੇ ਲੱਗਣ ਹੀ ਡਏ ਆ, ਤੁਸੀਂ ਝੋਨੇ ਪੱਕਣ ਦੀ ਗੱਲ ਕਰਨ ਡਏ ਜੇ। ਤੇ ਫਿਰ ਮੈਨੂੰ ਹੌਲੀ ਜੀ ਨਾ ਮੂੰਹ ਸੁੱਟ ਕੇ ਆਂਦੀ ਜੇ ਨਹੀਂ ਅਜੇ ਤੁਸੀਂ ਬਣਾ ਕੇ ਦੇਣੀ ਤੇ ਜਿਹੜੀ ਤੁਹਾਨੂੰ ਭਾਬੀ ਦੇ ਪੇਕਿਆਂ ਤੋਂ ਪਈ ਆ ਮੈਨੂੰ ਉਹ ਪਾ ਦਿਓ, ਪਰ ਨਹੀਂ ਉਹ ਚੈਨੀ ਮੈਂ ਨਾ ਸੰਦੀਪ ਨੂੰ ਨਹੀਂ ਦੇਣੀ। ਰੁਪਿੰਦਰ ਦਾ ਸੁਭਾਅ ਨੀ ਗਾ ਚੰਗਾ, ਮੇਰੀ ਧੀ ਨੇ ਚੈਨੀ ਪਾਈ ਹੋਈ ਤੇ ਉਹਨੇ ਲਵਾਈ ਤੇ ਮੈਨੂੰ ਚੰਗਾ ਜਿਹਾ ਨਹੀਂ ਲੱਗਣਾ।
ਰਮਨ ਮੇਰੀ ਗੱਲ ਸੁਣ, ਮੁੰਡਿਆਂ ਨੇ ਵੱਖੋ ਵੱਖ ਮੋਟਰਸਾਈਕਲ ਰੱਖੇ ਆ, ਕਦੀ ਸਾਡੀ ਧੀ ਨੇ ਵੀ ਇਹ ਗੱਲ ਕਹੀ ਆ ਵੀ ਮੈਨੂੰ ਆਹ ਚੀਜ਼ ਚਾਹੀਦੀ ਆ? ਚੱਲ ਜੇ ਉਹਨੇ ਵਿਚਾਰੀ ਨੇ ਪਹਿਲੀ ਵਾਰੀ ਕਿਹਾ, ਰੀਝ ਆ ਜਾਂਦੀ ਹੈ ਬੱਚੇ ਨੂੰ, ਤੇ ਕੋਈ ਗੱਲ ਨਹੀਂ ਬਣਾ ਦਿੰਦੇ ਆ, ਇਹ ਕਿਹੜੀ ਗੱਲ ਵਾ ਯਾਰ। ਲੈ ਮੈਨੂੰ ਸਗੋਂ ਚੇਤਾ ਆ ਗਿਆ ਈ ਓ, ਉਹਦਾ ਜਨਮ ਦਿਨ ਵੀ ਲਾਗੇ ਛਾਗੇ ਹੋਣਾ ਵਾ।
15 ਦਿਨ ਰਹਿ ਗਏ ਉਹਦੇ ਜਨਮ ਦਿਨ ਦੇ ਵਿੱਚ।
ਤੇ ਇਦਾਂ ਕਰਦੇ ਆ, ਨਾਲੇ ਕੇਕ ਕੱਟ ਲਾਂਗੇ ਤੇ ਨਾਲੇ ਆਪਣੀ ਧੀ ਨੂੰ ਚੈਨੀ ਪਾ ਦਾਂਗੇ।
ਚੱਲ ਇਹ ਵੀ ਤੁਹਾਡੀ ਗੱਲ ਠੀਕ ਵਾ, ਵਾਕਿਆ ਹੀ ਨਾਲੇ ਜਨਮ ਦਿਨ ਤੇ ਗਿਫਟ ਹੋ ਜਾਊਗਾ, ਸੋਚੂਗੀ ਵੀ ਮੰਮੀ ਡੈਡੀ ਨੇ ਮੈਨੂੰ ਗਿਫਟ ਦਿੱਤਾ ਵਾ, ਜਿਹੜੀ ਕਿ ਯਾਦਗਿਰੀ ਜੀ ਹੋ ਜਾਂਦੀ ਆ।
ਚੱਲ ਉਹਨੂੰ ਨਾ ਥੋੜਾ ਜਿਹਾ ਹੌਸਲਾ ਦੇ ਵੀ ਕੋਈ ਗੱਲ ਨਹੀਂ, ਤੇਰੇ ਜਨਮ ਦਿਨ ਤੇ ਤੈਨੂੰ ਪਾ ਦਿੰਦੇ ਆ ਪੁੱਤ ਬਣਾ ਕੇ, ਇਹ ਕਿਹੜੀ ਗੱਲ ਵਾ।
ਚਲੋ ਕੋਈ ਗੱਲ ਨਹੀਂ, ਉਹਨੂੰ ਮੈਂ ਕਹਿ ਦਿੰਨੀ ਆ।
ਹਾਂ ਚਲੋ ਠੀਕ ਆ।
ਤੁਹਾਨੂੰ ਮੈਂ ਕਿਹਾ ਸੀ ਕਰਨ ਬਾਰੇ ਨਾ ਸ਼ਹਿਰੋਂ ਪਤਾ ਕਰਿਓ ਕਿਸੇ ਆਈਲੈਟ ਸੈਂਟਰ ਵਿੱਚੋਂ, ਕੀਤਾ ਵਾ ਤੁਸੀਂ ਪਤਾ? ਚਲੋ ਆਪਣੇ ਬੱਚੇ ਤੇ ਸੋਨੇ ਵਰਗੇ ਆ, ਮੈਨੂੰ ਆਪਣੇ ਬੱਚਿਆਂ ਤੇ ਪੂਰਾ ਮਾਣ ਵਾ, ਪਰ ਨਾ ਬਾਹਰੋਂ ਸੰਗਤ ਨਾ ਕਿਸੇ ਵੇਲੇ ਚੰਗੀ ਮਿਲੇ ਫਿਰ ਬੱਚੇ ਤੇ ਅਸਰ ਪੈ ਜਾਂਦਾ ਵਾ। ਮੈਨੂੰ ਇਹ ਹੀਗਾ ਕਿ ਪਲੱਸ 2 ਹੋਈ ਆ, ਟਾਈਮ ਦੇ ਨਾਲ ਜਿਹਦੇ ਨੰਬਰ ਆ ਜਾਂਦੇ ਨਾ, ਚਲੋ ਇਹ ਵੀ ਕਿਸੇ ਪਾਸੇ ਲੱਗ ਜਾਂਦਾ। ਮੈਨੂੰ ਇਹ ਆ ਕਿ ਕਰਨ ਸੈੱਟ ਹੋ ਜੇ ਹੁਣ।
ਤੂੰ ਫਿਕਰ ਨਾ ਕਰ ਰਮਨ, ਮੈਨੂੰ ਪੂਰਾ ਫਿਕਰ ਉਹਨਾਂ, ਉਹ ਕਹਿੰਦੇ ਆ ਤੁਹਾਨੂੰ ਇੱਕ ਦੋਵਾਂ ਦਿਨਾਂ ਦੇ ਵਿੱਚ ਦੱਸ ਦਿੰਦੇ ਆ।
ਚਲੋ ਠੀਕ ਆ ਫਿਰ।
ਹਾਂ ਚੱਲ ਵੇਖ ਲਾ ਤੂੰ ਵੀ ਕੋਈ ਆਪਣਾ ਕੰਮ ਕਰ ਤੇ ਮੈਂ ਵੀ ਫੇਰਾ ਮਾਰਾਂ ਮੰਮੀ।
ਆਹੋ, ਮੈਂ ਤੇ ਅੱਗੇ ਹੀ ਡਈ ਹਾਂ ਕਹਿਣ ਮੁੰਡੇ ਨੂੰ ਵੀ ਪੁੱਤ ਤੇਰੀ ਮਾਸੀ ਕੋ ਕਿਸੇ ਦਿਨ ਚੱਲੀਏ, ਜੀ ਕਰਨ ਡਿਆ ਵੀ ਮਿਲ ਗਿਲ ਕੇ ਆਵਾਂ। ਤੇ ਉਹ ਕਹਿਣ ਡਿਆ ਵੀ ਕੋਈ ਗੱਲ ਨੀ ਮਾਤਾ, ਥੋੜਾ ਜਿਹਾ ਕੰਮ ਕਰਕੇ ਤੇ ਫਿਰ ਵੇਖਣਾ ਵਾ। ਤੇ ਚੱਲ ਚੰਗਾ ਤੂੰ ਫੋਨ ਕਰ ਦਿੱਤਾ ਵਾ। ਤੇ ਕੋਈ ਨੀ ਆਉਂਦਾ ਬਾਹਰੋਂ ਤੇ ਮੈਂ ਕਰਕੇ ਨਾ ਸਲਾਹ ਤੇ ਫੇਰ ਮੈਂ ਤੈਨੂੰ ਫੋਨ ਕਰਾਂਗੀ ਵੀ ਕਿੱਦਣ ਆਉਣਾ ਅਸੀਂ। ਕਰਾਂਗੀ ਗੱਲ, ਹਾਂ, ਫੇਰ ਮੈਂ ਦੱਸਾਂਗੀ ਤੈਨੂੰ। ਹਾਂ ਠੀਕ ਆ, ਆਵਾਂਗੇ ਆਵਾਂਗੇ, ਕੋਈ ਗੱਲ ਨੀ, ਚੰਗਾ ਠੀਕ।
ਮਾਤਾ ਜੀ, ਕਿੱਥੇ ਜਾਣ ਦੀਆਂ ਸਲਾਹਾਂ ਹੋਣ ਡੀਆਂ? ਨਾਲੇ ਫੋਨ ਕਿੱਦਾਂ ਆਉਣ ਡਿਆ ਸੀ?
ਵੇ ਤੇਰੀ ਮਾਸੀ ਦਾ ਫੋਨ ਆਉਣ ਡਿਆ ਸੀਗਾ।
ਅੱਛਾ, ਕੀ ਕਹਿੰਦੇ ਆ?
ਉਹ ਕਹਿਣ ਡਈ ਸੀ ਵੀ ਤੁਸੀਂ ਆਏ ਨੀ ਗੇ ਤੇ ਆਓ ਕਿਤੇ ਮਿਲ ਗਿਲ ਜਾਓ ਆਣ ਕੇ, ਮੇਰਾ ਨੀ ਟਾਈਮ ਲੱਗਾ ਤੇ ਤੁਸੀਂ ਵੀ ਨੀ ਆਏ। ਮੈਂ ਤੇ ਅੱਗੇ ਕਹਿਣ ਡਈ ਹਾਂ ਵੀ ਪੁੱਤ ਤੇਰੀ ਮਾਸੀ ਕੋਲ ਚੱਲੀਏ ਕਿਸੇ ਦਿਨ, ਤੇ ਉਹ ਕਹਿਣ ਡਿਆ ਵੀ ਅਜੇ ਕੰਮ ਬੜਾ ਵਾ ਤੇ ਲੱਗਦਾ ਟਾਈਮ ਤੇ ਫਿਰ ਵੇਖਾਂਗੇ, ਅਜੇ ਨੀ ਗਾ ਟਾਈਮ ਹੈਗਾ।
ਇੱਥੋਂ ਤਾਂ ਮੈਂ ਬੱਸੇ ਚੜਾ ਦੂੰਗਾ, ਅੱਗੇ ਮਾਸੀ ਨੂੰ ਫੋਨ ਕਰ ਦੂੰਗਾ। ਆਪੇ ਉਹਨਾਂ ਦਾ ਮੁੰਡਾ ਆ ਕੇ ਲੈ ਜਾਊਗਾ ਤੁਹਾਨੂੰ, ਠੀਕ ਆ?
ਵੀ ਨਹੀਂ ਪੁੱਤ, ਗੱਲ ਏਦਾਂ ਵਾ, ਸਾਨੂੰ ਬੜਾ ਚਿਰ ਹੋਇਆ ਗਿਆ ਨੂੰ ਉੱਥੇ, ਤੇ ਉਹ ਆਂਦੀ ਸੀ ਵੀ ਕੱਲੀ ਨਾ ਭੈਣ ਆਵੀਂ, ਨਾਲ ਲੈ ਕੇ ਆਵੀਂ ਦਲਜੀਤ ਨੂੰ।
ਮੰਮੀ, ਤੁਸੀਂ ਇਕੱਲੇ ਚੱਲ ਜਾਓ, ਮੈਂ ਮਾਸੀ ਨੂੰ ਫੋਨ ਕਰ ਦੂੰਗਾ ਵੀ ਕੰਮ ਬਹੁਤ ਵਾ। ਉਹਨਾਂ ਨੂੰ ਵੀ ਪਤਾ ਵਾ ਕਿ ਪੈਸੇ ਠੇਕੇ ਤੇ ਲਈ ਆ, ਕੰਮ ਕਿੰਨਾ ਹੁੰਦਾ ਵਾ। ਜੇ ਮੈਂ ਚੱਲ ਗਿਆ ਨਾ ਤੇ ਬਾਅਦ ਚ ਕਹਿੰਦੇ ਪਾਣੀ ਵੱਢ ਲੈਣਾ, ਪਾਣੀ ਤਾਂ ਅੱਗੇ ਨਹੀਂ ਦਿੰਦੇ ਗਵਾਂਢੀ।
ਚੱਲ ਪੁੱਤ ਫਿਰ ਤੇਰੀ ਮਰਜ਼ੀ, ਮੈਂ ਤਾਂ ਆਂਦੀ ਹਾਂ ਦੋਵੇਂ ਮਾਂ ਪੁੱਤ ਜਾਂਦੇ ਤੇ ਭਾਵੇਂ ਸ਼ਾਮਾਂ ਨੂੰ ਘਰ ਆ ਜਾਂਦੇ, ਤੇ ਤੂੰ ਹੁਣ ਆਖਣ ਡਿਆ ਮੇਰਾ ਕੰਮ ਹੀ ਬੜਾ ਵਾ, ਤੇ ਚੱਲ ਏਦਾਂ ਕਰ, ਤੂੰ ਮੈਨੂੰ ਫਿਰ ਬੱਸੇ ਚੜਾ ਦੇ।
ਕੋਈ ਗੱਲ ਨੀ, ਮੈਂ ਤੁਹਾਨੂੰ ਕੱਲ ਬੱਸੇ ਚੜਾ ਦੂੰਗਾ, ਠੀਕ ਆ?
ਆਹ ਆਹੋ।
ਰੋਟੀ ਪਕਾ ਲਿਓ, ਠੀਕ ਹੈ ਨਾ?
ਰੋਟੀ ਤੇ ਪਕਾ ਹੀ ਦਵਾਂਗੀ, ਉਹ ਤੇ ਨੀ ਗੱਲ ਕੋਈ।
ਬੈਠੋ ਫਿਰ ਤੁਸੀਂ, ਮੈਂ ਪੱਠੇ ਵੱਢ ਲਿਆਵਾਂ, ਠੀਕ ਆ? ਮੈਂ ਕੱਪੜੇ ਬਦਲ ਲੈਣਾ।
ਚੱਲ ਵੱਢ ਲਿਆ ਭਰਾਵਾ, ਤੇਰੀ ਮਰਜ਼ੀ ਆ, ਫਿਰ ਮੈਂ ਕੱਲੀ ਚੱਲ ਜਾਂਗੀ। ਅੱਜ ਕੱਲ ਦੇ ਮੁੰਡੇ ਵੀ ਆਪਣੀ ਮਰਜ਼ੀ ਕਰਦੇ ਨੇ, ਜੀ ਕਰੇ ਨਾਲ ਤੁਰਦੇ, ਜੀ ਕਰੇ ਨਹੀਂ ਤੁਰਦੇ। ਚਲੋ ਠੀਕ ਵਾ।
ਕੱਲੀ ਦਾ ਵੀ ਨਾ ਜੀ ਜਿਹਾ ਨੀ ਲੱਗਣ ਡਿਆ।
ਸੰਦੀਪ, ਅੱਜ ਛੁੱਟੀ ਆ, ਅੱਜ ਹੀ ਘੜੀ ਆਰਾਮ ਕਰ ਲਾ, ਸਾਰਾ ਦਿਨ ਮਗਜ਼ਮਾਰੀ ਕਰਦੀ ਰਹਿਨੀ ਆ।
ਮੰਮੀ, ਜੀ ਨਹੀਂ ਲੱਗਣ ਡਿਆ ਤੇ ਮੈਂ ਕਿਤਾਬ ਫੜ ਕੇ ਬਹਿ ਗਈ।
ਪੁੱਤ ਰੋਜ਼ ਪੜ੍ਹਨਾ ਹੁੰਦਾ ਵਾ, ਅੱਜ ਘੜੀ ਰੈਸਟ ਕਰਦੀ।
ਕੋਈ ਗੱਲ ਨਹੀਂ ਮੰਮੀ, ਰੈਸਟ ਵੀ ਹੋ ਜਾਊਗੀ, ਸਾਰਾ ਦਿਨ ਰੈਸਟ ਤੇ ਹੀ ਆ।
ਨਾਲੇ ਨਾ ਮੈਂ ਤੇਰੇ ਡੈਡੀ ਨਾਲ ਗੱਲ ਕੀਤੀ ਸੀ, ਉਹ ਕਹਿਣ ਡਏ ਸੀ ਵੀ ਲਵਾਈਆਂ ਲਵੂਈਆਂ ਦੇ ਪੈਸੇ ਦਿੱਤੇ ਆ, ਨਾਲੇ ਤੇਲ ਤੂਲ ਪਾਇਆ ਵਾ, ਤੇ ਹੁਣ ਨੀ ਗਾ ਵੀ ਚੈਨੀ ਬਣਾ ਕੇ ਦਿੱਤੀ ਜਾਣੀ, ਥੋੜਾ ਟਾਈਮ ਠਹਿਰ ਜਾਓ, ਝੋਨਾ ਲੈਣ ਦੋ, ਫਿਰ ਬਣਾ ਦਾਂਗੇ।
ਅੱਛਾ। ਮੈਨੂੰ ਤੇ ਪਹਿਲਾਂ ਪਤਾ ਸੀ ਡੈਡੀ ਨੇ ਨਾ ਕਰ ਦੇਣੀ ਆ, ਮੰਮੀ, ਤੁਸੀਂ ਮਨਾਉਂਦੇ ਹਾਂ ਡੈਡੀ ਨੂੰ।
ਨਹੀਂ ਨਹੀਂ ਸ਼ਦੈਣੇ ਜੀ, ਡੈਡੀ ਤੇਰੇ ਮੰਨ ਗਏ ਆ।
ਸੱਚੀ ਮੰਮੀ?
ਹੋਰ, ਤੇਰਾ ਜਨਮ ਦਿਨ ਨਹੀਂ ਆ?
ਲੈ ਆ ਤੇ ਮੇਰੀ ਮੰਮੀ ਨੇ ਮਨਾ ਲਿਆ ਫਿਰ ਨਾ।
ਤੇਰੇ ਜਨਮ ਦਿਨ ਤੇ ਨਾ ਡੈਡੀ ਕਹਿੰਦੇ ਕੋਈ ਗੱਲ ਨਹੀਂ, ਚੈਨੀ ਬਣਾ ਦਾਂਗੇ। ਆਖਣ ਡਏ ਸੀ ਕਰਨੇ ਤੇ ਲਵਲੀ ਨੇ ਨਾ ਲੜ ਕੇ ਦੋਵਾਂ ਨੇ ਵੱਖੋ ਵੱਖ ਮੋਟਰਸਾਈਕਲ ਲਏ ਸੀ ਤੇ ਮੇਰੀ ਧੀ ਨੇ ਚੀਜ਼ ਮੰਗੀ ਤੇ ਇਹਨੂੰ ਨੀ ਮੈਂ ਲੈ ਕੇ ਦੇਣੀ।
ਅੱਛਾ। ਲੈ ਮੰਮੀ, ਆਹ ਤੇ ਮੈਨੂੰ ਬੜੀ ਖੁਸ਼ੀ ਹੋਣ ਡਈ ਆ। ਮੈਂ ਨਾ ਸਿੰਮੀ ਨੂੰ ਫੋਨ ਕਰਕੇ ਦੱਸੂੰਗੀ।
ਤੂੰ ਨਾ ਨਾਲ ਚੱਲ ਜੀ, ਜਿਹੜੀ ਤੈਨੂੰ ਪਸੰਦ ਹੋਊ ਨਾ ਉਹੋ ਹੀ ਲੈ ਆਵੀਂ ਉੱਥੋਂ।
ਚਲੋ ਠੀਕ ਹੈ ਮੰਮੀ, ਤੁਸੀਂ ਵੀ ਨਾਲ ਚੱਲ ਜਿਓ ਮੇਰੇ।
ਕੋਈ ਨਹੀਂ, ਸਾਰੇ ਜਾਣੇ ਚੱਲਾਂਗੇ ਆਪਾਂ।
ਠੀਕ ਆ। ਤੇ ਮੰਮੀ, ਉਹਨੂੰ ਨਾ ਪਤਾ ਲੱਗੇ।
ਉਹਨੂੰ ਮੈਂ ਦੱਸਣ ਡਈ ਆ, ਉਹਨੂੰ ਪਤਾ ਲੱਗ ਗਿਆ ਨਾ ਉਹਨੇ ਕਹਿਣਾ ਦੋ ਚਾਹੀਦੀਆਂ ਵਾਂ। ਪਤਾ ਤਾਂ ਤੈਨੂੰ ਹੈ ਹੀ ਆ ਉਹਦਾ।
ਉਹਨੇ ਕਹਿਣਾ ਮੈਨੂੰ ਵੀ ਬਣਾ ਕੇ ਦਿਓ, ਘਰ ਦਾ ਕੰਮ ਮੈਂ ਕਰਦੀ ਆ।
ਨਹੀਂ ਨਹੀਂ, ਏਦਾਂ ਨਹੀਂ ਹੋਣਾ।
ਤੁਸੀਂ ਮੰਮੀ, ਤੁਸੀਂ ਕਿੰਨਾ ਕੁਝ ਉਹਨੂੰ ਬਣਾ ਕੇ ਦਿੱਤਾ ਵਾ, ਮੈਂ ਕਦੀ ਕਿਹਾ ਸੀ? ਮੈਂ ਪਹਿਲੀ ਵਾਰੀ ਤੁਹਾਡੇ ਕੋਲ ਚੀਜ਼ ਮੰਗੀ ਆ।
ਤੇ ਤਾਂ ਕਰਕੇ ਤੇ ਅਸੀਂ ਨਾ ਨੀ ਕੀਤੀ, ਉਸੇ ਵੇਲੇ ਹੀ ਕਿਹਾ ਵੀ ਕੋਈ ਨਹੀਂ ਬਣਾ ਦਾਂਗੇ।
ਮੰਮੀ, ਤੁਸੀਂ ਤੇ ਪਹਿਲਾਂ ਮੈਨੂੰ ਡਰਾ ਹੀ ਦਿੱਤਾ ਕਿ ਡੈਡੀ ਮੰਨੇ ਨਹੀਂ ਆ।
ਮੈਂ ਕਿਹਾ ਵੇਨੀ ਭਲਾ ਸੰਦੀਪ ਕੀ ਕਹਿੰਦੀ ਆ।
ਚੱਲ ਸੱਚੀ ਮੰਮੀ, ਮੈਨੂੰ ਬੜੀ ਖੁਸ਼ੀ ਹੋਣ ਡਈ। ਕੋਈ ਗੱਲ ਨਹੀਂ, ਮੈਂ ਸਿੰਮੀ ਨੂੰ ਫੋਨ ਕਰਕੇ ਦੱਸਦੀ ਆ।
ਰੋਟੀ ਖਾ ਲਾ ਪਹਿਲਾਂ, ਸਵੇਰ ਦੀ ਰੋਟੀ ਨਹੀਂ ਖਾਧੀ।
ਨਹੀਂ ਮੰਮੀ, ਰੋਟੀ ਮੈਂ ਬਾਅਦ ਚ ਖਾਊਂਗੀ, ਪਹਿਲਾਂ ਮੈਂ ਸਿੰਮੀ ਨੂੰ ਫੋਨ ਕਰ ਲਾਂ।
ਚੱਲ ਕਰ ਲਾ ਕਰ ਲਾ।